DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਸਵਾਗਤ ਹੈ ਤੇ ਮੈਂ ਤੁਹਾਡਾ ਰਿਸ਼ੀ ਕੁਮਰਾ ਹੁਸ਼ਿਆਰਪੁਰ ਤੋਂ ਕੈਮਰਾਮੈਨ ਅਮਿਤ ਦੇ ਨਾਲ। ਸੋ ਅੱਜ Voiceless Second Innings Home, ਜਿੱਥੇ ਕਿ ਆਪਾਂ ਪਹਿਲੇ ਵੀ ਤੁਹਾਨੂੰ ਲੈ ਕੇ ਆਏ ਸੀ ਤੇ ਅੱਜ ਫਿਰ ਇਹਨਾਂ ਨੇ ਕੋਈ ਪ੍ਰੈਸ ਰੱਖੀ ਹੈ। ਕੀ ਹੈ ਸਾਰਾ ਮਾਮਲਾ ਨਵੀਨ ਜੀ, ਕੀ ਚੱਕਰ ਹੈ ਸਾਰਾ?
ਇਹ ਜੀ ਆਪਾਂ ਇੱਕ ਕਾਫੀ ਵਾਇਰਲ ਜਿਹੜੀ ਹੋ ਰਹੀ ਹੈ ਵੀਡੀਓ, ਆਪਣੇ ਜਮਸ਼ੇਰ ਖਾਸ ਜ਼ਿਲ੍ਹਾ ਜਲੰਧਰ ਦੀ ਵੀਡੀਓ ਹੈਗੀ ਹੈ, ਜਿਹਦੇ ਵਿੱਚ ਇੱਕ ਡਾਇਰੀ ਫਾਰਮ ਦੇ ਵਿੱਚ ਬਹੁਤ ਹੀ ਕਰੂਰਤਾ ਦੇ ਨਾਲ ਚਾਰ ਬੰਦੇ ਕੋਈ ਗੜਾਸੇ ਦੇ ਨਾਲ, ਕੋਈ ਕਹੀਆਂ ਦੇ ਨਾਲ, ਕੋਈ ਲਾਠੀਆਂ ਦੇ ਨਾਲ ਅ, ਇੱਕ ਜੋ ਗੋਵੰਸ਼ ਹੈਗਾ ਉਹਨੂੰ ਮਾਰ ਰਹੇ ਆ। ਤੋਂ ਬਹੁਤ ਨਿਰਦਇਤਾ ਦੇ ਨਾਲ ਦੇਖਿਆ ਜਾ ਰਿਹਾ ਤੇ ਕਈ ਲੋਕ ਜਿਹੜੇ ਆ ਉਸ ਵੀਡੀਓ ਨੂੰ ਪੂਰਾ ਵੀ ਨਹੀਂ ਦੇਖ ਪਾਉਂਦੇ, ਕਿਉਂਕਿ ਇੰਨੀ ਨਿਰਦਇਤਾ ਉਹਦੇ ਵਿੱਚ ਕਿੱਦਾਂ ਹੋ ਸਕਦੀ ਹੈ ਇਨਸਾਨ ਦੇ ਵਿੱਚ। ਦੇਖਣ ਨੂੰ ਇਦਾਂ ਲੱਗਦਾ ਕਿ ਉਹ ਵੀਡੀਓ ਹੀ ਪਾਕਿਸਤਾਨ ਦੀ ਹੈਗੀ ਆ, ਕਿਉਂਕਿ ਉੱਥੇ ਇੱਦਾਂ ਦੇ ਕਾਨੂੰਨ ਨਹੀਂ ਹੈ ਤੇ ਸਾਡੇ ਆਪਣੇ ਦੇਸ਼ ਦੇ ਵਿੱਚ ਇੰਨੇ ਕਾਨੂੰਨ ਹੋਣ ਤੋਂ ਬਾਅਦ ਵੀ ਇੱਦਾਂ ਦੇ ਲੋਕ ਬੇਲਗਾਮ ਹੈਗੇ ਆ, ਜਿਹੜੇ ਇਹਨਾਂ ਬੇਜ਼ੁਬਾਨਾਂ ਦੀ ਜਾਨ ਨੂੰ ਜਾਨ ਨਹੀਂ ਸਮਝ ਰਹੇ ਆ ਔਰ ਇਹਨਾਂ ਦੇ ਨਾਲ ਬਹੁਤ ਜ਼ਿਆਦਾ ਧੱਕਾ ਕਰ ਰਹੇ ਆ। ਉਹੀ ਇੱਕ ਝਲਕ ਸਾਹਮਣੇ ਆਈ ਆ ਕੈਮਰੇ ਦੇ ਮਾਧਿਅਮ ਦੇ ਨਾਲ, ਤੇ ਜਿਨ੍ਹਾਂ ਨੇ ਵੀਡੀਓ ਕੈਮਰੇ ਦੇ ਨਾਲ ਬਣਾਈ ਉਹਨਾਂ ਦਾ ਕਹਿਣਾ ਇਹ ਵੀ ਹੈਗਾ ਕਿ ਇਹ ਤੋਂ ਪਹਿਲਾਂ ਵੀ ਇਹ ਕਈ ਵਾਰ ਇੱਦਾਂ ਦੀਆਂ ਇਹਨਾਂ ਨੇ ਅਹ, ਕੀਤੀਆਂ ਆ ਜਿਹੜੀਆਂ ਕੈਮਰੇ 'ਚ ਰਿਕਾਰਡ ਨਹੀਂ ਹੋਈਆਂ, ਤਾਂ ਕਿ ਤਾਂ ਹੀ ਸਾਡੇ ਤੱਕ ਨਹੀਂ ਪਹੁੰਚੀਆਂ। ਅੱਜ ਇਹ ਕੈਮਰੇ 'ਚ ਪਹੁੰਚੀਆਂ ਆ ਤਾਂ ਹੀ ਸਾਡੇ ਤੱਕ ਆਈਆਂ ਆ। ਤੇ ਮੈਂ ਤੁਹਾਡਾ ਧੰਨਵਾਦੀ ਹਾਂ ਇਸ ਨੂੰ ਕਵਰ ਕਰਨ ਦੇ ਲਈ, ਕਿਉਂਕਿ ਬੇਜ਼ੁਬਾਨਾਂ ਦੀ ਕੋਈ ਨਹੀਂ ਸੁਣਦਾ, ਤੁਸੀਂ ਸੁਣਨ ਦੇ ਲਈ ਪਹੁੰਚੇ। ਤੇ ਤੁਹਾਡੇ ਜਰੀਏ ਮੈਂ ਪੂਰੇ punjab ਦੀ ਜਿੰਨੀਆਂ ਵੀ ਐਨ ਜੀ ਓ ਕੰਮ ਕਰ ਰਹੀਆਂ ਆ ਇਹਨਾਂ ਉੱਪਰ, ਬੇਜ਼ੁਬਾਨਾਂ ਦੇ ਉੱਪਰ, ਉਹਨਾਂ ਨੂੰ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਸਾਡੀ ਅਪੀਲ ਆ ਕਿ ਇਹ ਜੇ ਪਰਚਾ ਦਰਜ ਨਹੀਂ ਹੋਇਆ ਸਾਡਾ ਸਤਾਰਾਂ ਤਰੀਕ ਤੱਕ, ਤੇ ਆਪਾਂ ਸਤਾਰਾਂ ਤਰੀਕ ਨੂੰ ਐਤਵਾਰ ਨੂੰ ਬਾਰਾਂ ਵਜੇ ਜਮਸ਼ੇਰ ਖਾਸ, ਜਿਹੜਾ ਜ਼ਿਲ੍ਹਾ ਜਲੰਧਰ ਦਾ ਇਹ ਸਦਰ ਥਾਣਾ ਆ, ਇਹ ਦਿਹਾਤੀ ਨੂੰ ਲੱਗਦਾ ਆ, ਉੱਥੇ ਇਕੱਠੇ ਹੋਵਾਂਗੇ ਤੇ ਆਪਾਂ ਚੱਕਾ ਜਾਮ ਕਰਨਾ ਤਾਂ ਕਿ ਉਸ ਗਊ ਵੰਸ਼ ਨੂੰ ਜਿਹੜਾ ਇਨਸਾਫ ਮਿਲ ਸਕੇ ਔਰ ਜਿਹੜੇ ਉਹ ਦੋਸ਼ੀ ਹੈਗੇ ਆ ਉਹ ਅੰਦਰ ਹੋ ਸਕਣ। ਜੇ ਆਪਾਂ ਇਦਾਂ ਨਹੀਂ ਕਰ ਪਾਏ ਤਾਂ ਆਪਾਂ ਮੁੜਨਾ ਨਹੀਂ ਆ। ਔਰ ਉਹ ਬੰਦੇ ਵੈਸੇ ਵੀ ਸਮਾਜ ਦੇ ਲਈ ਖਤਰਾ ਆ, ਕਿਉਂਕਿ ਹੋ ਸਕਦਾ ਉਹਨਾਂ ਦੀ ਸਾਈਕਲ ਕਿਸੇ ਤਰ੍ਹਾਂ ਉਹ ਸਾਈਕੋ ਹੋਣ ਜਾਂ ਫਿਰ ਉਹਨਾਂ ਦੀ ਅ, ਦਿਮਾਗੀ ਹਾਲਤ ਠੀਕ ਨਾ ਹੋਵੇ, ਜੋ ਬਾਹਰ ਖੁੱਲੇ ਦੇ ਵਿੱਚ ਘੁੰਮਦੇ ਆ ਤਾਂ ਕਿਸੇ ਦੇ ਉੱਪਰ ਵੀ ਇਦਾਂ ਅਟੈਕ ਕਰ ਸਕਦੇ ਹੈਗੇ ਆ। ਤੋ ਇਸ ਕਰਕੇ ਪ੍ਰਸ਼ਾਸਨ ਨੂੰ ਵੀ ਬੇਨਤੀ ਹੈ ਕਿ ਇਦਾਂ ਦੇ ਬੰਦਿਆਂ ਨੂੰ ਇਹਨਾਂ ਦੀ ਜਿਹੜੀ ਸਹੀ ਜਗ੍ਹਾ ਹੈ ਉੱਥੇ ਭੇਜ ਸਕਣ।
ਸਰ, ਜਿੱਦਾਂ ਤੁਸੀਂ ਦੱਸਿਆ ਕਿ ਸ਼ੁਰੂ ਤੋਂ ਕਿ ਇਹ ਇਦਾਂ ਦੀਆਂ ਵੀਡੀਓ ਜ਼ਿਆਦਾ ਪਾਕਿਸਤਾਨ 'ਚ ਹੁੰਦੀ ਹੈ, ਪਾਕਿਸਤਾਨ 'ਚ ਕੱਟਿਆ ਜਾਂਦਾ ਗਾਈਆਂ ਨੂੰ, ਕੀ ਉਹ ਮੁਸਲਿਮ ਲੋਕ ਆ ਕਿ ਹਿੰਦੂ ਲੋਕ ਆ ਜਿਹੜੇ?
ਹਜੇ ਤੱਕ ਸਾਡੇ ਕੋਲ ਵੈਰੀਫਾਈ ਨਹੀਂ ਹੋਇਆ, ਪਰ ਆਪਾਂ ਜਦੋਂ ਕੱਲ ਗਏ ਸੀ ਉੱਥੇ ਤਾਂ ਸਾਡੀ ਐਸਐਚਓ ਸਾਹਿਬ ਦੇ ਨਾਲ ਗੱਲ ਹੋਈ ਫੋਨ ਤੇ, ਤਾਂ ਉਹਨਾਂ ਨੇ ਦੱਸਿਆ ਮੈਂ ਦੋ ਦਿਨ ਪਹਿਲਾਂ ਉੱਥੇ ਅਹ, ਆਪਣੇ ਕੀ ਦਾ ਵੈਰੀਫਾਈ ਕਰਨ ਗਿਆ ਜਗ੍ਹਾ ਨੂੰ, ਮੈਂ ਕੀਤਾ ਲੁੱਕ ਆਊਟ ਕੀਤਾ, ਤੋ ਐਸਐਚਓ ਸਾਹਿਬ ਨੇ ਵੀ ਦੋ ਮਹੀਨੇ ਪਹਿਲ ਦੋ ਸਾਲ ਪਹਿਲਾਂ ਦਾ ਇਹ ਮੈਟਰ ਦੱਸਿਆ ਕਿ ਇਹ ਦੋ ਸਾਲ ਪਹਿਲਾਂ ਦਾ ਮੈਟਰ ਆ। ਉਹ ਦੋ ਦਿਨ ਪਹਿਲਾਂ ਕੀ ਕਰਨਗੇ? ਸਾਡਾ ਜਾਣੀ ਕਿ ਸਵਾਲ ਪੁਲਿਸ ਵਾਲਿਆਂ ਨੂੰ ਵੀ ਬਹੁਤ ਹੈਗੇ ਆ। ਤੇ ਉੱਥੇ ਜਿਹੜੇ ਅਹ, ਮੌਕੇ ਤੇ ਮੁੰਸ਼ੀ ਸਾਹਿਬ ਸੀਗੇ, ਉਹਨਾਂ ਨੇ ਦੋ ਦਿਨ ਪਹਿਲਾਂ ਦਾ ਇਹ ਮੈਟਰ ਦੱਸਿਆ। ਮਤਲਬ ਇੱਦਾਂ ਦੀਆਂ ਕਈ ਚੀਜ਼ਾਂ ਹੈਗੀਆਂ ਜਿਹੜੀਆਂ ਆਪਸ 'ਚ ਹੀ ਨਹੀਂ ਪੁਲਿਸ ਵਾਲੇ ਦੀ ਸਟੇਟਮੈਂਟ ਮਿਲਦੀਆਂ ਪਈਆਂ ਆ। ਇਸੀ ਵਜ੍ਹਾ ਦੇ ਕਰਕੇ ਸਾਨੂੰ ਇਕੱਠ ਕਰਕੇ ਉੱਥੇ ਉਸ ਗਊ ਮਾਤਾ ਦਾ ਇਨਸਾਫ ਜਿਹੜਾ ਆ ਦਿਵਾਉਣਾ ਚਾਹੀਦਾ।
ਤੁਹਾਡੇ ਕਹਿਣ ਦਾ ਮਤਲਬ ਕਿ ਜਿਹੜੇ ਐਸਐਚਓ ਆ, ਕੀ ਨਾਮ ਹੈ ਉਹਨਾਂ ਦਾ?
ਸੁਰੇਸ਼ ਕੁਮਾਰ।
ਤੇ ਉਹਨਾਂ ਦਾ ਕੀ ਕਹਿਣਾ ਸੀਗਾ, ਦੋ ਸਾਲ ਪੁਰਾਣੀ ਵੀਡੀਓ?
ਦੋ ਸਾਲ ਪੁਰਾਣੀ ਵੀਡੀਓ, ਪਰ ਮੇਰੀ ਮੰਗ ਇਹ ਆ ਕਿ ਚਾਹੇ ਹੱਤਿਆ, ਚਾਹੇ ਗਊ ਹੱਤਿਆ, ਚਾਹੇ ਇਨਸਾਨ ਦੀ ਹੱਤਿਆ, ਕੋਈ ਵੀ ਚਾਹੇ ਕ੍ਰਾਈਮ ਹੋਇਆ ਆ, ਦਸ ਸਾਲ ਪਹਿਲਾਂ ਹੋਇਆ, ਜੇ ਉਹ ਅੱਜ ਨਜ਼ਰ ਦੇ ਵਿੱਚ ਆਂਦਾ ਆ ਤੇ ਉਹ ਐਫ ਆਈ ਆਰ ਅੱਜ ਆਪਾਂ ਕੱਟ ਸਕਦੇ ਆ। ਇਸ ਵੇਲੇ ਸਾਡਾ ਜਿਹੜਾ ਆਪਣਾ ਦੇਸ਼ ਹੈਗਾ ਆ, ਬਹੁਤ ਅਵੇਅਰ ਹੋ ਚੁੱਕਾ ਆ, ਤੇ ਜੇ ਉਹ ਅੱਜ ਮੈਟਰ ਸਾਹਮਣੇ ਆਇਆ ਹੈ ਤੇ ਉਹਨਾਂ ਤੇ ਅੱਜ ਜਿਹੜੀ ਆ ਬਣਦੀ ਕਾਰਵਾਈ ਕਰਨੀ ਚਾਹੀਦੀ ਆ।
ਤੁਹਾਡੇ ਕੋਲ ਵੀਡੀਓ ਕਦੋਂ ਪਹੁੰਚੀ ਹੈ?
ਸਾਡੇ ਕੋਲ ਪਰਸੋਂ ਜੀ ਰਾਤੀ ਜੀ।
ਪਰਸੋਂ ਪਹੁੰਚੀ ਹੈ। ਤੇ ਜਿਨ੍ਹਾਂ ਦੀ ਵੀਡੀਓ ਭੇਜੀ ਹੈ ਜਾਂ ਜਿਨ੍ਹਾਂ ਦੇ ਵੱਲੋਂ ਇਹ ਕੀਤਾ ਗਿਆ, ਤੁਹਾਡੀ ਉਹਨਾਂ ਨਾਲ ਕੋਈ ਮੁਲਾਕਾਤ ਕੀਤੀ ਗਈ?
ਜੀ, ਉਹ ਇੱਕ ਹੋਰ ਇਹ 'ਚ ਸੰਦੇਹਪੂਰਵਕ ਗੱਲ ਆ ਕਿ ਜਿਨ੍ਹਾਂ ਨੇ ਵੀਡੀਓ ਬਣਾਈ ਉਹਨਾਂ ਨੇ ਵੀ ਥਾਣੇ ਕੰਪਲੇਂਟ ਪਵਾਈ, ਪਰ ਉਹਨਾਂ ਦਾ ਪਤਾ ਹੀ ਨਹੀਂ, ਉਹਨਾਂ ਦਾ ਪੂਰਾ ਪਰਿਵਾਰ ਹੀ ਨਹੀਂ ਦਿਖ ਰਿਹਾ ਇੱਥੇ। ਉਹ ਕਹਿੰਦੇ ਕਿ ਉਹ ਇੱਥੇ ਹੈ ਹੀ ਨਹੀਂ, ਹੁਣ ਛੱਡ ਗਏ ਜੀ।
ਨਹੀਂ, ਜਿਹੜੀ ਉਹਨਾਂ ਨੇ ਕੰਪਲੇਂਟ ਤੁਸੀਂ ਦੱਸ ਰਹੇ ਹੋ ਪਵਾਈ ਹੈ, ਕੰਪਲੇਂਟ ਉਹਨਾਂ ਨੇ ਜਿਹੜੀ ਪਵਾਈ ਹੈ ਉਹ ਕਦੋਂ ਪਵਾਈ ਹੈ?
ਕੰਪਲੇਂਟ ਉਹਨਾਂ ਨੇ ਵੀ ਦੋ ਤਿੰਨ ਦਿਨ ਪਹਿਲਾਂ ਪਾਈ ਆ ਇਹ।
ਅੱਛਾ, ਕਿਹਨੇ ਪਵਾਈ ਹੈ ਉਹ ਕੰਪਲੇਂਟ?
ਹਾਂਜੀ, ਉੱਥੋਂ ਕੋਈ ਲੜਕੀ ਸੀਗੀ ਜਿਨ੍ਹਾਂ ਨੇ ਸ਼ਾਇਦ ਉੱਥੇ ਦੇ ਡਰ ਦੀ ਵਜ੍ਹਾ ਦੇ ਕਰਕੇ ਉਹ ਮਿਲੇ ਹੀ ਨਹੀਂ।
ਅੱਛਾ ਜੀ,
ਆਪਾਂ ਗਏ ਤਾਂ ਆਪਾਂ ਜਿੱਦਾਂ ਲੱਭ ਰਹੇ ਸੀਗੇ ਕਿ ਜਿਨ੍ਹਾਂ ਨੇ ਇਹ ਵੀਡੀਓ ਬਣਾਈ ਆ ਉਹਨਾਂ ਤੱਕ ਪਹੁੰਚੇ, ਉਹ ਕਹਿੰਦੇ ਕਿ ਇਹ ਵੀ ਇੱਥੇ ਹੈ ਨਹੀਂ ਆ ਹੁਣ।
ਤੁਹਾਡੇ ਕਹਿਣ ਦਾ ਮਤਲਬ ਕਿ ਇਸ ਚੀਜ਼ ਦੇ ਪ੍ਰਸ਼ਾਸਨ ਤੇ ਵੀ ਦਬਾਅ ਪੂਰਾ ਬਣਿਆ ਹੈ ਉਹਨਾਂ ਲੋਕਾਂ ਦਾ ਜਿਨ੍ਹਾਂ ਵੱਲੋਂ ਇਹ ਕੀਤਾ ਗਿਆ।
ਜੀ। ਬਿਲਕੁਲ ਬਿਲਕੁਲ ਜੀ, ਕਿਉਂਕਿ ਮੈਨੂੰ ਇਹ ਵੀ ਪਤਾ ਲੱਗਾ ਕਿ ਕਾਫੀ ਰਸੂਖਦਾਰ ਹੈਗੇ ਆ ਉਹ ਜਿਨ੍ਹਾਂ ਦੀ ਇਹ ਡਾਇਰੀ ਹੈਗੀ ਆ, ਤੋਂ ਤਾਂ ਫਿਰ ਉਹਨਾਂ ਦਾ ਜਿਹੜਾ ਪ੍ਰੈਸ਼ਰ ਜਿਹੜਾ ਆ ਜ਼ਰੂਰ ਹੋਗਾ ਪ੍ਰਸ਼ਾਸਨ ਤੇ।
ਤੇ ਤੁਸੀਂ ਪ੍ਰਸ਼ਾਸਨ ਕੋ ਕੀ ਕਿਸ ਚੀਜ਼ ਦੀ ਮੰਗ ਕਰਦੇ ਇਸ ਚੀਜ਼ ਤੇ?
ਮੈਂ ਇਹੀ ਕਿ ਇਹ ਬੇਜ਼ੁਬਾਨ ਆ ਤੇ ਇਹਨੂੰ ਜਿਹੜਾ ਇਨਸਾਫ ਆ ਬੋਲ ਕੇ ਨਹੀਂ ਇਹਨੇ ਮੰਗਣਾ, ਨਾ ਕਿਸੇ ਵਕੀਲ ਨੂੰ ਇਹਨੇ ਖੜਾ ਕਰਨਾ, ਸਾਨੂੰ ਅੱਗੇ ਆਉਣਾ ਪੈਣਾ। ਪ੍ਰਸ਼ਾਸਨ ਕੋਲ ਪਾਵਰ ਆ ਤੇ ਉਹ ਆਪਣੀ ਪਾਵਰ ਦਾ ਸਹੀ ਇਸਤੇਮਾਲ ਕਰੇ। ਆਪਾਂ ਕਿਸੇ ਨਾਲ ਧੱਕਾ ਨਹੀਂ ਕਰ ਰਹੇ, ਸਾਡੀ ਰੰਜਿਸ਼ ਨਹੀਂ ਹੈ ਕਿਸੇ ਦੇ ਨਾਲ ਵੀ, ਪਰ ਜੋ ਬਣਦੀ ਕਾਰਵਾਈ ਆ ਉਹ ਤੋਂ ਟਲੇ ਨਾ ਪ੍ਰਸ਼ਾਸਨ।
ਜੇਕਰ ਤੁਹਾਡੀਆਂ ਗੱਲਾਂ ਸੁਣਨ ਤੋਂ ਬਾਅਦ ਵੀ ਪ੍ਰਸ਼ਾਸਨ ਉਹਨਾਂ ਤੇ ਕੋਈ ਐਕਸ਼ਨ ਨਹੀਂ ਲੈਂਦਾ, ਤੁਹਾਡਾ ਕੀ ਕੀਤਾ ਜਾਏਗਾ ਫਿਰ ਇਸ ਤੋਂ ਬਾਅਦ?
ਸਾਡਾ ਫਿਰ ਇਹੀ ਆ, ਬਾਈ ਹੁੱਕ ਬਾਈ ਕਰੁੱਕ, ਆਪਾਂ ਫਿਰ ਧੱਕਾ ਕਰਨਾ, ਆਪਾਂ ਜਾਮ ਕਰਨਾ ਆ ਕਿਸੇ ਵੀ ਹਾਲਤ 'ਚ। ਆਪਾਂ ਇਹ ਜਿਹੜਾ ਆ ਫੈਸਲਾ ਜਿਹੜਾ ਹੈ ਕਰਨਾ ਆ, ਔਰ ਆਪਾਂ ਉੱਥੇ ਚੱਕਾ ਜਾਮ ਕਰਕੇ ਰੱਖਾਂਗੇ ਤਾਂ ਕਿ ਉੱਥੇ ਦੇ ਲੋਕਾਂ ਨੂੰ ਪਤਾ ਲੱਗੇ ਕਿ ਇੱਥੇ ਧਰਨਾ ਕਾਹਤੇ ਲੱਗਾ ਆ।
ਸੋ ਇਹ ਨਵੀਨ ਗਰੋਵਰ ਜੀ ਸੀ ਜਿਨ੍ਹਾਂ ਨਾਲ ਗੱਲਬਾਤ ਕੀਤੀ ਗਈ, ਜਿੱਥੇ ਉਹਨਾਂ ਨੇ ਦੱਸਿਆ ਹੈ ਕਿ ਜੇਕਰ ਪ੍ਰਸ਼ਾਸਨ ਸਾਡੀਆਂ ਮੰਗਾਂ ਨੂੰ ਪੂਰਾ ਨਹੀਂ ਕਰਦਾ ਹੈ, ਉਹਨਾਂ ਨੂੰ ਪਕੜ ਕੇ ਅੰਦਰ ਨਹੀਂ ਕਰਦਾ, ਉਹਨਾਂ ਤੇ ਪਰਚਾ ਨਹੀਂ ਕੱਟਦਾ ਹੈ, ਤੇ ਸਾਡੇ ਵੱਲੋਂ ਚੱਕਾ ਜਾਮ ਕੀਤਾ ਜਾਏਗਾ। DainikSavera ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਸਾਰਾ ਧੰਨਵਾਦ।